ਸਤਿ ਸ਼੍ਰੀ ਅਕਾਲ ਦੋਸਤੋ, ਮੈਂ Mandeep Masoun ਤੇ Main Punjaban ਦੇ ਇਸ ਪੇਜ ਦੇ ਉੱਪਰ ਇੱਕ ਵਾਰੀ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਹੈਗਾ ਜੀ ਅਧਿਆਪਕ ਦਿਵਸ। ਇੱਕ ਅਧਿਆਪਕ ਜਿਸ ਤੋਂ ਬਿਨਾਂ ਕਿ ਕੋਈ ਵੀ ਇਨਸਾਨ, ਜਦੋਂ ਕੋਈ ਵੀ ਬੱਚਾ ਜਨਮ ਲੈਂਦਾ ਹੈ, ਤਾਂ ਅਧਿਆਪਕ ਤੋਂ ਬਿਨਾਂ ਜਿਵੇਂ ਆਪਾਂ ਕਹਿ ਸਕਦੇ ਕਿ ਸਾਡੀ ਗਤੀ ਨਹੀਂ ਹੋ ਸਕਦੀ, ਕਿਉਂਕਿ ਮਾਂ ਚੱਲਣਾ ਸਿਖਾਉਂਦੀ ਹੈ, ਸਭ ਕੁਝ ਕਰਨਾ ਸਿਖਾਉਂਦੀ ਹੈ, ਪਰ ਜ਼ਿੰਦਗੀ ਦੀ ਅਸਲੀ ਸਿੱਖਿਆ ਸਾਨੂੰ ਇੱਕ ਅਧਿਆਪਕ ਹੀ ਦਿੰਦਾ ਹੈ। ਤੇ ਅੱਜ ਅਧਿਆਪਕ ਦਿਵਸ ਦੇ ਉੱਪਰ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ DistrictEducationOfficer Madam Bhupinder Kaur ji ਦੇ ਨਾਲ ਤੇ ਸਵਾਗਤ ਕਰਦੇ ਹਾਂ ਅੱਜ ਉਹਨਾਂ ਦਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, thank you.
ਪਹਿਲਾਂ ਤਾਂ ਅੱਜ ਦੇ ਇਸ ਦਿਨ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ।
Thank you.
ਕਿਉਂਕਿ ਤੁਸੀਂ ਸਾਨੂੰ ਹੁਣ ਤੱਕ ਜਿਹੜੀ ਸੇਧ ਦਿੱਤੀ ਹੈ, ਇੰਨੇ ਸਾਰੇ ਬੱਚਿਆਂ ਨੂੰ ਪੜ੍ਹਾਇਆ ਹੈ, ਤਾਂ ਉਹਨਾਂ ਦੇ ਵਿੱਚੋਂ ਹੀ ਅਸੀਂ ਨਿਕਲ ਕੇ ਅੱਗੇ ਆ ਰਹੇ ਹਾਂ ਤੇ ਬੱਚੇ ਕੁਝ ਜ਼ਿੰਦਗੀ ਦੇ ਵਿੱਚ ਕਰਦੇ ਹੈਗੇ ਆ। ਇੱਕ ਅਧਿਆਪਕ ਤੋਂ ਬਿਨਾਂ ਸਾਡਾ ਕੁਝ ਵੀ ਨਹੀਂ ਹੈਗਾ।
ਬਿਲਕੁਲ।
ਜੀ, ਤਾਂ ਇਹ ਅ, ਅਧਿਆਪਕ ਦਿਵਸ ਦੀ ਗੱਲ ਕਰੂੰਗੀ ਮੈਮ ਸਭ ਤੋਂ ਪਹਿਲਾਂ ਤਾਂ ਮੈਂ ਕਿ ਜਿਹੜਾ ਅਧਿਆਪਕ ਦਿਵਸ ਹੈਗਾ ਹੈ, ਇਹ ਅਸੀਂ ਮਨਾਉਂਦੇ ਕਿਉਂ ਆ, ਸਹੀ ਮਾਇਨਿਆਂ ਦੇ ਵਿੱਚ ਅਗਰ ਮੈਂ ਗੱਲ ਕਰਾਂ ਤਾਂ?
ਅਧਿਆਪਕ ਦਿਵਸ ਸਾਡੇ ਸੈਕਿੰਡ ਪ੍ਰੈਜ਼ੀਡੈਂਟ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਜੀ ਦੇ ਬਰਥਡੇ ਨੂੰ ਸਮਰਪਿਤ ਹੈ, ਕਿਉਂਕਿ ਉਹਨਾਂ ਦੇ ਸਟੂਡੈਂਟਸ ਨੇ ਜਦੋਂ ਉਹਨਾਂ ਨੂੰ ਅਪਰੋਚ ਕੀਤਾ ਕਿ ਅਸੀਂ ਤੁਹਾਡਾ ਬਰਥਡੇ ਸੈਲੀਬ੍ਰੇਟ ਕਰਨਾ ਹੈ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਨਹੀਂ, ਇਸ ਦਿਨ ਨੂੰ ਟੀਚਰ ਡੇ ਦੇ ਨਾਮ ਦੇ ਨਾਲ ਮਨਾਇਆ ਜਾਵੇ।
ਜੀ।
ਕਿਉਂ? ਕਿਉਂਕਿ ਉਹ ਸਾਰੀ ਜ਼ਿੰਦਗੀ ਉਹਨਾਂ ਨੇ ਐਜੂਕੇਸ਼ਨ ਐਂਡ ਐਜੂਕੇਟਰ ਦੇ ਉੱਪਰ ਫੋਕਸ ਕੀਤਾ ਔਰ ਉਹਨਾਂ ਦੇ ਬਰਥ ਨੂੰ ਹੀ ਜੋ ਅਸੀਂ ਇਹ ਕਮੈਮੋਰੇਟ ਕਰਦੇ ਹਾਂ, ਇਸ ਲਈ ਟੀਚਰ ਡੇ ਆਪਾਂ ਸੈਲੀਬ੍ਰੇਟ ਕਰਦੇ ਹਾਂ। ਔਰ ਜਿਹੜੇ ਅੱਛੇ ਟੀਚਰਸ ਹੈ, ਜਿਨ੍ਹਾਂ ਦੀ ਸੁਸਾਇਟੀ ਨੂੰ ਬਹੁਤ ਦੇਣ ਹੈ, ਡਿਪਾਰਟਮੈਂਟ ਨੂੰ ਦੇਣ ਹੈ, ਉਹਨਾਂ ਦੀਆਂ ਸਰਵਿਸਿਜ਼ ਨੂੰ ਰੈਕੋਗਨਾਈਜ਼ ਕਰਨ ਲਈ ਵੀ ਇਹ ਜਿਹੜਾ ਡੇ ਹੈ ਅਸੀਂ ਸੈਲੀਬ੍ਰੇਟ ਕਰਦੇ ਹਾਂ।
ਜੀ, ਤਾਂ ਅਧਿਆਪਕ ਤੇ ਵਿਦਿਆਰਥੀ ਦਾ ਜਿਹੜਾ ਰਿਸ਼ਤਾ ਹੈਗਾ ਉਹ ਬੜਾ ਹੀ ਅਟੁੱਟ ਰਿਸ਼ਤਾ ਹੈਗਾ।
ਬਿਲਕੁਲ।
ਤਾਂ ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚ ਇਹ ਰਿਸ਼ਤਾ ਸਾਨੂੰ ਕੰਮ ਵੀ ਆਉਂਦਾ ਹੈ ਤੇ ਅਸੀਂ ਬਹੁਤ ਕੁਝ ਅਧਿਆਪਕ ਤੋਂ ਵੀ ਸਿੱਖਦੇ ਹਾਂ। ਅੱਜ ਦੇ ਇਸ ਸਿਨੈਰੀਓ ਦੀ ਜੇਕਰ ਮੈਂ ਗੱਲ ਕਰਾਂ ਤਾਂ ਇੱਕ ਅਧਿਆਪਕ ਤੇ ਵਿਦਿਆਰਥੀ ਦਾ ਰਿਸ਼ਤਾ ਜਿਹੜਾ ਉਹ ਕਿਹੋ ਜਿਹਾ ਰਿਸ਼ਤਾ ਹੈ? ਤੁਸੀਂ ਇੰਨਾ ਜਿਹੜਾ ਲੰਮਾ ਸਫ਼ਰ ਵਿਦਿਆਰਥੀਆਂ ਦੇ ਨਾਲ ਬਿਤਾਇਆ, ਕੀ ਮਹਿਸੂਸ ਹੁੰਦਾ ਤੁਹਾਨੂੰ ਕਿ ਸਹੀ ਮਾਇਨਿਆਂ ਦੇ ਵਿੱਚ ਇੱਕ ਬੱਚੇ ਨਾਲ, ਇੱਕ ਵਿਦਿਆਰਥੀ ਦੇ ਨਾਲ ਇੱਕ ਅਧਿਆਪਕ ਦਾ ਕੀ ਰਿਸ਼ਤਾ ਹੈਗਾ?
ਇੱਕ ਅਧਿਆਪਕ ਤੇ ਇੱਕ ਬੱਚੇ ਦਾ ਜੇ ਮੈਂ ਗੱਲ ਕਰਾਂ ਤਾਂ ਉਹ ਰਿਸ਼ਤਾ ਬਹੁਤ ਹੀ ਪਵਿੱਤਰ ਔਰ ਪਾਇਸ ਰਿਸ਼ਤਾ ਹੈ। ਉਸ ਤੋਂ ਵੱਧ ਕੇ ਮੈਨੂੰ ਲੱਗਦਾ ਦੁਨੀਆ ਦੇ ਵਿੱਚ ਕੋਈ ਰਿਸ਼ਤਾ ਨਹੀਂ ਹੋਏਗਾ।
ਜੀ।
ਤਾਂ ਜਿਸ ਤਰ੍ਹਾਂ ਜੇ ਮੈਂ ਆਪਣੀ ਗੱਲ ਕਰਾਂ ਕਿ ਬੜੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤਾਂ ਅਸੀਂ ਆਪਣੇ ਟੀਚਰ ਦੀ ਬੜੀ ਰਿਸਪੈਕਟ ਕਰਦੇ ਹੁੰਦੇ ਸੀ। ਜੋ ਟੀਚਰ ਨੇ ਕਹਿਣਾ ਕਿ ਉਹੀ ਹੈ ਸਾਡਾ ਟੀਚਰ, ਸਾਡਾ ਆਈਡੀਅਲ ਹੁੰਦਾ ਸੀ, ਸਾਡਾ ਰੋਲ ਮਾਡਲ ਹੁੰਦਾ ਸੀ।
ਜੀ।
ਬਟ ਜੇ ਅੱਜ ਦੇ ਸਿਨੈਰੀਓ ਦੇ ਵਿੱਚ ਮੈਂ ਗੱਲ ਕਰਾਂ, ਉਹ ਜੋ ਰਿਸ਼ਤਾ ਹੈ ਉਹ ਕਿਤੇ ਨਾ ਕਿਤੇ ਮੈਂ ਸਮਝਦੀ ਹਾਂ ਕਿ ਉਸ ਦੇ ਵਿੱਚ ਕਾਫੀ ਫਰਕ ਪੈ ਚੁੱਕਿਆ ਹੈ। ਅੱਜ ਟੀਚਰ ਦੀ ਉਹ ਰਿਸਪੈਕਟ ਜੋ ਉਸ ਨੂੰ ਸੁਸਾਇਟੀ ਦੇ ਵਿੱਚ ਮਿਲਣੀ ਚਾਹੀਦੀ ਹੈ, ਉਹ ਨਹੀਂ ਮਿਲ ਪਾ ਰਹੀ।
ਜੀ, ਇਹ ਸਿਰਫ ਸੁਸਾਇਟੀ ਦੇ ਪੱਖ ਦੀ ਹੀ ਗੱਲ ਕਰੀਏ ਮੈਡਮ, ਵੀ ਇਹ ਸੁਸਾਇਟੀ ਦੇ ਪੱਖ ਤੋਂ ਹੀ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਜਾਂ ਜਦੋਂ ਤੁਸੀਂ ਵਿਦਿਆਰਥੀਆਂ ਦੇ ਵਿੱਚ ਵਿਚਰਦੇ ਹੋ ਉਦੋਂ ਤੁਹਾਨੂੰ ਵਿਦਿਆਰਥੀਆਂ ਦੇ ਪੱਖ ਤੋਂ ਵੀ ਲੱਗਦਾ ਵੀ ਵਿਦਿਆਰਥੀ ਜਿਹੜਾ ਅਧਿਆਪਕ ਦੇ ਨਾਲ ਉਸ ਤਰੀਕੇ ਨਾਲ ਨਹੀਂ ਵਿਚਰਦਾ ਜਾਂ ਉਹ ਰਿਸ਼ਤਾ ਨਿਭਾਉਣ 'ਚ ਉਵੇਂ ਕਾਮਯਾਬ ਨਹੀਂ ਹੁੰਦਾ ਜਿਵੇਂ ਪਹਿਲਾਂ ਹੁੰਦਾ ਸੀਗਾ?
ਨਹੀਂ ਹੈ। ਯੈਸ, ਬਿਲਕੁਲ। ਅੱਜ ਵਿਦਿਆਰਥੀ ਹੈ ਜਿਹੜਾ, ਉਹ ਟੈਕਨੋਲੋਜੀ ਦਾ ਦੇਖੋ ਜ਼ਮਾਨਾ ਹੈ ਔਰ ਸੋਸ਼ਲ ਮੀਡੀਆ ਦਾ ਬੱਚਿਆਂ ਦੀ ਲਾਈਫ ਦੇ ਉੱਤੇ ਬਹੁਤ ਜ਼ਿਆਦਾ ਇਨਫਲੂਐਂਸ ਹੈ, ਤਾਂ ਬੱਚੇ ਬਹੁਤ ਕੁਝ ਬਾਹਰ ਦੇਖਦੇ ਆ।
ਜੀ।
ਔਰ ਟੀਚਰ, ਜਿਸ ਤਰ੍ਹਾਂ ਮੈਂ ਸਮਝਦੀ ਹਾਂ ਕਿ ਇੱਕ ਟੀਚਰ ਛੇ ਘੰਟੇ ਦੇ ਨਾਲ ਬੱਚੇ ਦੇ ਨਾਲ ਰਹਿੰਦਾ ਹੈ ਸਾਰਾ ਦਿਨ, ਉਹ ਬੱਚੇ ਦੀਆਂ ਸਾਰੀਆਂ ਐਕਟੀਵਿਟੀਜ਼ ਦੇਖਦਾ, ਸਭ ਕੁਝ ਉਹਨੂੰ ਉਹਦਾ ਦੇਖਦਾ ਹੈ, ਤਾਂ ਉਹਨੂੰ ਲੱਗਦਾ ਹੈ ਕਿ ਮੈਨੂੰ ਕਿਤੇ ਨਾ ਕਿਤੇ ਬੱਚੇ ਨੂੰ ਰੋਕਣਾ ਬਣਦਾ ਹੈ, ਉਹਦਾ ਫਰਜ਼ ਲੱਗਦਾ ਉਸ ਨੂੰ।
ਹਮ
ਪਰ ਅੱਜ ਦੇ ਬੱਚੇ ਉਸ ਤੋਂ ਇਨਕਾਰੀ ਹੈ। ਉਹਨਾਂ ਨੂੰ ਲੱਗਦਾ ਕਿ ਸਾਡੀ ਜਿਹੜੀ ਫਰੀਡਮ ਹੈ ਉਹ ਸਭ ਤੋਂ ਜ਼ਿਆਦਾ ਉੱਤੇ ਹੈ ਤੇ ਸਾਡੇ ਟੀਚਰ ਨੂੰ ਕੋਈ ਹੱਕ ਨਹੀਂ ਕਿ ਉਹ ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਰੋਕ ਸਕਦਾ ਹੈ।
ਜੀ, ਤਾਂ ਇਹਨਾਂ ਸਾਰੀਆਂ ਗੱਲਾਂ ਦੇ ਲਈ ਰਿਸਪੌਂਸਿਬਿਲਟੀ ਦੀ ਅਗਰ ਅਸੀਂ ਗੱਲ ਕਰੀਏ, ਕਿਉਂਕਿ ਮਾਪੇ ਕਹਿ ਦਿੰਦੇ ਆ ਵੀ ਜੇ ਸਾਡਾ ਬੱਚਾ ਕੁਛ ਸਿੱਖ ਰਿਹਾ, ਦੇਖੋ ਜੇ ਚੰਗਾ ਸਿੱਖਦਾ ਤਾਂ ਵੀ ਅਧਿਆਪਕ ਨੇ ਸਿਖਾਇਆ, ਪਰ ਜੇਕਰ ਸਾਡਾ ਬੱਚਾ ਕੁਛ ਮਾੜਾ ਸਿੱਖਦਾ ਤਾਂ ਕਾਫੀ ਹੱਦ ਤੱਕ ਅਸੀਂ ਰਿਸਪੌਂਸੀਬਲ ਕਰਦੇ ਹਾਂ ਵੀ ਇਹ ਸਕੂਲ ਦਾ, ਇਹ ਅਧਿਆਪਕਾਂ ਦਾ ਪੱਖ ਹੈਗਾ।
ਜੀ, ਤਾਂ ਵੀ ਟੀਚਰ, ਬਿਲਕੁਲ।
ਤਾਂ ਇੱਕ ਅਧਿਆਪਕ ਦੇ ਨਜ਼ਰੀਏ ਦੇ ਨਾਲ ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਇਹ ਜਿਹੜਾ ਫਰਕ ਆ ਰਿਹਾ ਜਾਂ ਬੱਚੇ ਕਹਿਣਾ ਨਹੀਂ ਮੰਨਦੇ, ਬੱਚੇ ਕਹਿ ਅਧਿਆਪਕ ਦੇ ਨਾਲ ਵੀ ਉਸ ਤਰੀਕੇ ਦੇ ਨਾਲ ਨਹੀਂ ਵਿਚਰ ਰਹੇ, ਉਹਦੀ ਆਗਿਆ ਨਹੀਂ ਮੰਨਦੇ, ਕੀ ਲੱਗਦਾ ਹੈ ਕਿ ਸਹੀ ਮਾਇਨਿਆਂ ਦੇ ਵਿੱਚ ਕੀ ਕਾਰਨ ਇਸ ਦਾ ਹੋ ਸਕਦਾ ਹੈ?
ਇਸ ਦੇ ਵਿੱਚ ਮੈਂ ਕਹਾਂਗੀ ਕਈ ਕਾਰਨ ਹੈ। ਇੱਕ ਤਾਂ ਸਾਡਾ ਇੱਕ ਕਾਰਨ ਇਹਦੇ ਵਿੱਚ ਸਾਡਾ ਅਧਿਆਪਕ ਵੀ ਹੈ, ਸਾਡੇ ਬੱਚੇ ਵੀ ਹੈ, ਬੱਚਿਆਂ ਦੇ ਪੇਰੈਂਟਸ ਹੈ ਔਰ ਸੁਸਾਇਟੀ ਹੈ।
ਜੀ।
ਇਹ ਸਾਰਾ ਕੁਝ ਮਿਲ ਕੇ ਹੀ ਸਭ ਦਾ ਜਿਹੜਾ ਪ੍ਰੈਸ਼ਰ ਹੈ ਉਹ ਹੈ।
ਜੀ।
ਜਿਸ ਤਰ੍ਹਾਂ ਪਹਿਲਾਂ ਬੱਚੇ ਮੇਰੇ ਫਾਦਰ ਹੁੰਦੇ ਸੀ, ਚਾਹੇ ਪੜ੍ਹਨ ਚ ਅਸੀਂ ਬਹੁਤ ਵਧੀਆ ਸੀ, ਪਰ ਉਹ ਟੀਚਰ ਦੇ ਕੋਲ ਜਾਂਦੇ ਸੀ ਕਿ ਜੇਕਰ ਮੇਰਾ ਬੱਚਾ ਕੋਈ ਗਲਤੀ ਕਰਦਾ ਹੈ ਤਾਂ ਤੁਸੀਂ ਸਾਨੂੰ ਜ਼ਰੂਰ ਦੱਸਣਾ ਹੈ।
ਜੀ। ਗਲਤੀ ਕਰਦਾ ਜੀ।
ਬਲਕਿ ਟੀਚਰ ਕਹਿੰਦੇ ਸੀ ਕਿ ਤੁਹਾਨੂੰ ਤਾਂ ਆਉਣ ਦੀ ਜ਼ਰੂਰਤ ਨਹੀਂ ਹੈ, ਬਟ ਉਹਨਾਂ ਨੂੰ ਆਪਦੀ ਜ਼ਿੰਮੇਵਾਰੀ ਮਹਿਸੂਸ ਹੁੰਦੀ ਸੀ ਕਿ ਮੈਂ ਨਹੀਂ ਆਪਣੇ ਬੱਚਿਆਂ ਦਾ ਧਿਆਨ ਕਰਨਾ, ਕਿਉਂਕਿ ਮੇਰੇ ਫਾਦਰ ਖੁਦ ਟੀਚਰ ਸੀ, ਤਾਂ ਸੋ ਉਹ ਜਾਂਦੇ ਸੀ। ਪਰ ਅੱਜ ਜਿਹੜੇ ਪੇਰੈਂਟਸ ਹੈ, ਉਹ ਜੇਕਰ ਬੱਚੇ ਨੂੰ ਟੀਚਰ ਕੁਝ ਕਹਿੰਦਾ ਹੈ ਤਾਂ ਪੇਰੈਂਟਸ ਹੀ ਆ ਜਾਂਦੇ ਆ ਕਿ ਨਹੀਂ, ਤੁਸੀਂ ਸਾਡੇ ਬੱਚੇ ਨੂੰ ਕਿਉਂ ਝਿੜਕਿਆ, ਕਿਉਂ ਕੀਤਾ, ਮਾਰਿਆ, ਕਿਉਂ ਮਾਰਿਆ?
ਜੀ।
ਜਦ ਕਿ ਟੀਚਰ ਜੋ ਇਹ ਕੰਮ ਕਰਦਾ ਹੈ, ਉਹ ਉਸਦੇ ਬੱਚੇ ਦੀ, ਉਸਦੇ ਫਿਊਚਰ ਲਈ, ਉਸਦੇ ਲਈ ਕੀ ਅੱਛਾ ਹੈ, ਕੀ ਬੁਰਾ ਹੈ, ਉਸ ਨੂੰ ਦੇਖ ਕੇ ਉਸ ਟੀਚਰ ਬੱਚੇ ਦੇ ਨਾਲ ਉਸ ਤਰ੍ਹਾਂ ਉਹਦੇ ਉਹਦਾ ਧਿਆਨ ਕਰਦਾ ਹੈ। ਪਰ ਪੇਰੈਂਟਸ ਜਿਹੜੇ ਹੈ ਉਹ ਇਸ ਚੀਜ਼ ਨੂੰ ਨਹੀਂ ਮੰਨਦੇ। ਔਰ ਸੈਕੰਡਲੀ ਸੁਸਾਇਟੀ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ ਕਿ ਟੀਚਰ ਸਾਡੇ ਬੱਚੇ ਨੂੰ ਕੁਝ ਨਹੀਂ ਕਹਿ ਸਕਦਾ, ਲੋਕ ਇਕੱਠੇ ਹੋ ਕੇ ਆ ਜਾਂਦੇ ਆ। ਅਸੀਂ ਸਕੂਲਾਂ ਦੇ ਵਿੱਚ ਹਾਲ ਦੇਖਦੇ ਆ ਕਿ ਪੰਚਾਇਤਾਂ ਆ ਜਾਂਦੀਆਂ ਜੀ, ਸੋ ਐਂਡ ਸੋ ਟੀਚਰ ਨੇ ਬੱਚੇ ਨਾਲ ਇਸ ਤਰ੍ਹਾਂ, ਤਾਂ ਸੋ ਟੀਚਰ ਕਿਤੇ ਨਾ ਕਿਤੇ ਡਰ ਜਾਂਦਾ ਹੈ।
ਜੀ। ਅੱਜ ਦੇ ਮੈਨੂੰ ਇਹ ਵੀ ਲੱਗਦਾ ਹੈ ਕਿ ਪਹਿਲਾਂ ਸਾਡੇ ਬੱਚੇ ਜਿਹੜੇ ਸੀਗੇ ਉਹ ਸਟਰੋਂਗ ਜ਼ਿਆਦਾ ਸੀਗੇ ਫਿਜ਼ੀਕਲੀ, ਹੈ ਨਾ, ਉਹਨਾਂ ਨੂੰ ਮੈਂਟਲੀ ਤੇ ਫਿਜ਼ੀਕਲੀ ਉਹਨਾਂ ਦੇ ਸਟਰੋਂਗਨੈਸ ਦਾ ਫਰਕ ਸੀ।
ਬਿਲਕੁਲ।
ਅੱਜ ਉਹਨਾਂ ਦੇ ਕੋਈ ਥੱਪੜ ਵੀ ਵੱਜਦਾ ਹੈ ਜਾਂ ਉਹ ਮੈਂਟਲੀ ਵੀ ਪ੍ਰੈਸ਼ਰਾਈਜ਼ ਹੋ ਜਾਂਦੇ ਆ, ਬਰਡਨ ਲੈ ਜਾਂਦੇ ਆ ਵੀ ਮੇਰੀ ਇਨਸਲਟ ਕਰ ਦਿੱਤੀ ਗਈ ਹੈ, ਤੇ ਫਿਜ਼ੀਕਲੀ ਵੀ ਉਹ ਇੰਨੇ ਸਟਰੋਂਗ ਨਹੀਂ ਹੈਗੇ ਕਿ ਉਹ ਬੀਅਰ ਕਰ ਸਕਣ ਕਿਸੇ ਵੀ ਕੁੱਟ ਨੂੰ।
ਬਿਲਕੁਲ, ਹਾਂ, ਬਿਲਕੁਲ ਠੀਕ ਹੈ।
ਤਾਂ ਇਹ ਇਹ ਸਾਡੇ ਖਾਣ ਪਾਨ ਦਾ ਅਸਰ ਲੱਗਦਾ ਤੁਹਾਨੂੰ ਕਿ ਇਹ ਵੀ ਫਿਰ ਅਸੀਂ ਕਹੀਏ ਵੀ ਕਿਸ ਤਰੀਕੇ ਨਾਲ, ਜਾਂ ਅਸੀਂ ਜਿਵੇਂ ਉਹਨਾਂ ਨੂੰ ਗਰੋ ਕਰ ਰਹੇ ਹਾਂ, ਬਿਲਡ ਕਰ ਰਹੇ ਹਾਂ, ਉਹਦੇ ਵਿੱਚ ਤੁਹਾਨੂੰ ਮਹਿਸੂਸ ਹੁੰਦਾ ਵੀ ਕੋਈ ਫਰਕ ਹੈ?
ਬਿਲਕੁਲ, ਦੇਖੋ, ਪਹਿਲਾਂ ਜ਼ਮਾਨੇ ਦੇ ਵਿੱਚ ਆਪਾਂ ਦੇਖਦੇ ਸੀ ਕਿ ਬੱਚਿਆਂ ਦੀ ਜਿਹੜੀ ਡਾਈਟ ਵਗੈਰਾ ਸੀ ਉਹ ਬੜੀ ਅੱਛੀ ਸੀ। ਅੱਜ ਕੱਲ੍ਹ ਬੱਚੇ ਤੁਹਾਨੂੰ ਪਤਾ ਫਾਸਟ ਫੂਡ ਜ਼ਿਆਦਾ, ਪੀਜ਼ਾ, ਬਰਗਰ ਐਂਡ ਨੂਡਲਸ, ਇਸ ਤਰ੍ਹਾਂ ਦੀਆਂ ਚੀਜ਼ਾਂ ਜ਼ਿਆਦਾ ਖਾਂਦੇ ਔਰ ਬੱਚਿਆਂ ਦੀ ਫਿਜ਼ੀਕਲ ਐਕਟੀਵਿਟੀ ਹੈ ਉਹ ਰਿਸਟ੍ਰੇਨ ਹੋ ਗਈ ਹੈ ਕਿਤੇ ਨਾ ਕਿਤੇ।
ਹੂੰ ਜੀ। ਹੂੰ
ਕਿਉਂ? ਕਿਉਂਕਿ ਬੱਚੇ ਇਸ ਮੋਬਾਈਲ ਦੇ ਨਾਲ ਜੁੜ ਗਏ ਹੈ, ਸੋਸ਼ਲ ਮੀਡੀਆ ਨਾਲ ਜੁੜਨ ਕਰਕੇ ਉਹ ਅੰਦਰ ਹੀ ਬੈਠੇ ਰਹਿੰਦੇ ਆ, ਕੋਈ ਉਹਨਾਂ ਦੀ ਗੇਮ ਨਹੀਂ ਹੈ, ਕੋਈ ਦੀ ਬਾਹਰ ਆਊਟਸਾਈਡ ਐਕਟੀਵਿਟੀ ਨਹੀਂ ਹੈ, ਫਿਜ਼ੀਕਲ ਫਿਟਨੈਸ ਵੱਲ ਬੱਚਿਆਂ ਦਾ ਬਿਲਕੁਲ ਧਿਆਨ ਨਹੀਂ ਹੈ।
ਜੀ।
ਤਾਂ ਉਹ ਬੱਚੇ, ਤੁਸੀਂ ਜੇ ਦੇਖਿਆ ਹੋਵੇ ਕਿ ਸਕੂਲਾਂ ਦੇ ਵਿੱਚ ਅਸੀਂ ਮੈਂ ਦੇਖਦੀ ਹਾਂ ਕਿ ਬੱਚੇ ਬਹੁਤ ਹੀ ਜ਼ਿਆਦਾ ਮਾਲਨਰਿਸ਼ਡ ਹੈ ਜਿਸ ਤਰ੍ਹਾਂ, ਤਾਂ ਉਹਨਾਂ ਦੀ ਉਸ ਤਰ੍ਹਾਂ ਨਹੀਂ ਹੈ ਜਿਸ ਤਰ੍ਹਾਂ ਪਹਿਲਾਂ ਬੱਚੇ ਸਟਰੋਂਗ ਹੁੰਦੇ ਸੀ ਔਰ ਬੱਚੇ ਟੀਚਰ ਦੀ ਮਾਰ ਨੂੰ ਜਾਂ ਘੂਰ ਨੂੰ ਵੀ ਉਦੋਂ ਪੋਜ਼ਿਟਿਵਲੀ ਲੈਂਦੇ ਸੀ।
ਹਾਂ। ਜੀ। ਹਾਂ।
ਅੱਜ ਕੱਲ੍ਹ ਦਾ ਬੱਚਾ ਉਸ ਨੂੰ ਆਪਣੀ ਇਨਸਲਟ ਮਹਿਸੂਸ ਕਰਦਾ ਕਿ ਮੇਰੇ ਜਿਹੜੇ ਉਹਦੇ ਤੇ ਪੀਅਰ ਪ੍ਰੈਸ਼ਰ ਹੁੰਦਾ ਕਿ ਮੇਰੇ ਜਿਹੜੇ ਨਾਲ ਦੇ ਸਟੂਡੈਂਟਸ ਆ ਉਹ ਮੇਰੇ ਬਾਰੇ ਕੀ ਕਹਿਣਗੇ, ਤਾਂ ਉਹ ਕਿਤੇ ਨਾ ਕਿਤੇ ਸਾਰੇ ਫੈਕਟਰ ਜਿਹੜੇ ਹੈ ਉਹ ਕਾਊਂਟ ਹੁੰਦੇ ਆ।
ਹੂੰ ਜੀ। ਤਾਂ ਮੈਮ, ਅਧਿਆਪਕ ਦਿਵਸ ਜਿਵੇਂ ਤੁਸੀਂ ਕਿਹਾ ਵੀ ਇੱਕ ਚੰਗੇ ਅਧਿਆਪਕ ਦੇ ਜਿਹੜੇ ਵੀ ਉਹਦੇ ਕੰਮ ਹੈਗੇ ਆ ਉਸ ਨੂੰ ਰੈਕੋਗਨਾਈਜ਼ ਕਰਨ ਦੇ ਲਈ ਉਹਨੂੰ ਇੱਕ ਦਿਨ ਦਿੱਤਾ ਹੋਇਆ ਵੀ ਉਸ ਨੂੰ ਅਸੀਂ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ, ਹਨਾ।
ਜੀ
ਤਾਂ ਸਹੀ ਮਾਇਨਾਂ ਦੇ ਵਿੱਚ ਤੁਸੀਂ ਇੰਨੇ ਟੀਚਰ ਦਿਵਸ ਜਿਹੜੇ ਹੈਗੇ ਆ ਉਹ ਹੁਣ ਤੱਕ ਮਨਾਏ ਆ, ਉਹਨਾਂ ਦਾ ਆਨੰਦ ਵੀ ਮਾਣਿਆ ਵਿਦਿਆਰਥੀਆਂ ਦੇ ਨਾਲ ਵੀ, ਤੁਹਾਨੂੰ ਕੀ ਮਹਿਸੂਸ ਹੁੰਦਾ ਹੈ ਵੀ ਸਹੀ ਮਾਇਨਿਆਂ ਦੇ ਵਿੱਚ ਇਹਨੂੰ ਕਿਸ ਤਰੀਕੇ ਦੇ ਨਾਲ ਸੈਲੀਬ੍ਰੇਟ ਕਰਨਾ ਚਾਹੀਦਾ?
ਬਿਲਕੁਲ। ਸਹੀ ਮਾਇਨੇ ਦੇ ਵਿੱਚ ਤਾਂ ਜੇ ਅਦਰਵਾਈਜ਼ ਠੀਕ ਹੈ, ਫੰਕਸ਼ਨਸ ਹੁੰਦੇ ਆ, ਅਸੀਂ ਸੈਲੀਬ੍ਰੇਟ ਕਰਦੇ ਆ ਉਹਨੂੰ ਐਜ਼ ਸਿੰਬੋਲਿਕ ਹੈ ਕਿ ਟੀਚਰ ਡੇ ਇਸ ਡੇਟ ਨੂੰ ਹੈ ਤਾਂ ਇਸ ਨੂੰ ਸੈਲੀਬ੍ਰੇਟ ਕੀਤਾ ਜਾਵੇ।
ਹੂੰ
ਉਸ ਦਿਨ ਅੱਛੇ ਟੀਚਰਸ ਹੈ, ਉਹਨਾਂ ਨੂੰ ਸੁਸਾਇਟੀ ਦੇ ਵਿੱਚ ਸਾਰੇ ਅੱਛੇ ਫੰਕਸ਼ਨ ਕਰਕੇ ਉਹਨਾਂ ਨੂੰ ਆਨਰ ਕੀਤਾ ਜਾਂਦਾ ਹੈ, ਕੀਤਾ ਵੀ ਜਾਣਾ ਚਾਹੀਦਾ। ਜੇ ਕੋਈ ਟੀਚਰ ਅੱਛੀਆਂ ਸਰਵਿਸਿਜ਼ ਦੇ ਰਿਹਾ ਤਾਂ ਫਰਜ਼ ਬਣਦਾ ਹੈ ਕਿ ਅਸੀਂ ਉਹਨੂੰ ਐਪਰੀਸ਼ੀਏਟ ਕਰੀਏ, ਕਿਉਂਕਿ ਮੈਂ ਸਮਝਦੀ ਹਾਂ ਐਪਰੀਸੀਏਸ਼ਨ ਹੈ ਜਿਹੜੀ ਉਹ ਇੱਕ ਬਹੁਤ ਵਧੀਆ ਇੱਕ ਤਰ੍ਹਾਂ ਵਿਟਾਮਿਨ ਦਾ ਕੰਮ ਕਰਦੀ ਹੈ।
ਜੀ। ਹੂੰ ਵਿਟਾਮਿਨ ਜੀ।
ਜੇ ਟੀਚਰ ਨੂੰ ਆਪਾਂ ਉਹਨੂੰ ਐਪਰੀਸ਼ੀਏਟ ਕਰਦੇ ਆ, ਰੈਕੋਗਨਾਈਜ਼ ਕਰਦੇ ਆ ਉਹਨਾਂ ਦੀਆਂ ਸਰਵਿਸਿਜ਼ ਨੂੰ, ਤਾਂ ਸੋ ਉਹ ਜ਼ਰੂਰ ਮਨਾਉਣਾ ਚਾਹੀਦਾ। But at the other hand ਮੈਂ ਸਮਝਦੀ ਹਾਂ ਕਿ ਜੇ ਟੀਚਰ ਨੂੰ ਉਹ ਬਣਦੀ ਰਿਸਪੈਕਟ ਦੇ ਦਿੱਤੀ ਜਾਵੇ ਤਾਂ ਉਹ ਉਸ ਦੇ ਲਈ ਉਸ ਤੋਂ ਵੀ ਵੱਡਾ ਆਨਰ ਹੈ। ਜੇ ਬੱਚੇ ਉਹਦੇ ਸਟੂਡੈਂਟ ਹੈ ਉਸ ਦੀ ਇੱਜ਼ਤ ਕਰਦੇ ਆ।
ਜੀ।
ਅੱਜ ਜਦੋਂ ਸਾਡੇ ਪੜ੍ਹਾਏ ਹੋਏ ਬੱਚੇ ਸਾਡੇ ਕੋਲ ਆ ਕੇ ਇਹ ਕਹਿੰਦੇ ਆ ਕਿ ਮੈਮ ਤੁਹਾਡੇ ਕਰਕੇ ਅੱਜ ਮੈਂ ਇਸ ਜੌਬ ਦੇ ਉੱਤੇ ਆ, ਤੁਸੀਂ ਮੈਨੂੰ ਹਾਰਡ ਵਰਕ ਕਰਨ ਦੀ ਆਦਤ ਪਾਈ, ਮੇਰੇ 'ਚ ਡੈਡੀਕੇਸ਼ਨ ਲਿਆਂਦੀ, ਲਗਨ ਲਿਆਂਦੀ, ਤਾਂ ਮੈਂ ਸਮਝਦੀ ਹੁੰਦੀ ਹਾਂ ਕਿ ਉਦੋਂ ਉਹ ਮੇਰੇ ਇੱਕ ਟੀਚਰ ਹੋਣ ਦਾ ਸਭ ਤੋਂ ਵੱਡਾ ਮਾਣ ਹੈ ਮੈਨੂੰ ਉਸ ਚੀਜ਼ ਤੇ, ਮੇਰਾ ਸਨਮਾਨ ਹੈ ਮੇਰਾ ਸਟੂਡੈਂਟ ਕਰ ਰਿਹਾ।
ਜੀ। ਜੀ।
ਤਾਂ ਸੋ ਉਹ ਜਿਹੜੀ ਚੀਜ਼ ਹੈ ਕਿ ਤੁਹਾਨੂੰ ਜਿਹੜੀ ਰਿਸਪੈਕਟ ਹੈ ਤੁਹਾਡਾ ਸਟੂਡੈਂਟ ਤੋਂ ਜਦੋਂ ਮਿਲਦੀ ਆ, ਉਹ ਇੱਕ ਟੀਚਰ ਲਈ ਮੈਨੂੰ ਲੱਗਦਾ ਬਹੁਤ ਹੀ ਵੱਡਾ ਉਸ ਦਾ ਸਤਿਕਾਰ ਹੈ।
ਹਮ ਉਹ ਜੀ,
ਉਹ ਸਹੀ ਮਾਇਨੇ ਦੇ ਵਿੱਚ ਉਹ ਟੀਚਰ ਡੇ ਹੈ ਜੀ।
ਟੀਚਰ ਡੇ ਦੀ ਪ੍ਰਾਪਤੀ ਹੈ। ਸਹੀ ਹੈ ਜੀ। ਤੇ ਇਹ ਹੁਣ ਇਸ ਸਮੇਂ ਦੇ ਉੱਪਰ ਬਹੁਤ ਸਾਰੇ ਵਿਦਿਆਰਥੀ ਤੁਹਾਨੂੰ ਦੇਖ ਰਹੇ ਆ, ਤੁਹਾਡੇ ਪੁਰਾਣੇ ਵਿਦਿਆਰਥੀ ਵੀ ਤੁਹਾਨੂੰ ਦੇਖ ਰਹੇ ਹੋਣਗੇ, ਤਾਂ ਜਿਹੜੇ ਅਧਿਆਪਕ ਤੁਹਾਨੂੰ ਦੇਖ ਰਹੇ ਆ ਉਹਨਾਂ ਦੇ ਲਈ ਤੇ ਜਿਹੜੇ ਵਿਦਿਆਰਥੀ ਤੁਹਾਨੂੰ ਦੇਖ ਰਹੇ ਆ ਉਹਨਾਂ ਦੇ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਜਿਹੜੇ ਬੱਚੇ ਸੁਣ ਰਹੇ ਆ, ਮੇਰੇ ਸਟੂਡੈਂਟ ਵੀ ਹੋਣਗੇ ਔਰ ਸਕੂਲਸ ਦੇ ਵਿੱਚ ਜਿਹੜੇ ਮੇਰੇ ਅੰਡਰ ਸਕੂਲ ਸੀ ਉੱਥੋਂ ਦੇ ਵੀ ਵਿਦਿਆਰਥੀ ਆ, ਉਹ ਮੈਨੂੰ ਜਾਣਦੇ ਆ ਕਿ ਮੈਂ ਉਹਨਾਂ ਦੀਆਂ ਮਾਰਨਿੰਗ ਅਸੈਂਬਲੀਜ਼ ਦੇ ਵਿੱਚ ਵੀ ਜਾ ਕੇ ਉਹਨਾਂ ਨੂੰ ਹਮੇਸ਼ਾ ਇਹੀ ਕਿਹਾ ਕਿ ਬੱਚਿਓ, ਮਿਹਨਤ ਦੇ ਨਾਲ ਆਪਣੀ ਪੜ੍ਹਾਈ ਕਰੋ, ਆਪਣਾ ਕਰੀਅਰ ਬਣਾਓ ਔਰ ਆਪਣੇ ਮਾਂ-ਬਾਪ ਦੀ, ਆਪਣੇ ਦੇਸ਼ ਦੀ, ਆਪਣੀ ਕੌਮ ਦੀ, ਸਾਰੀ ਦੀ ਸੇਵਾ ਕਰੋ, ਸਹੀ ਸੇਧ ਆਪਣੀ ਜ਼ਿੰਦਗੀ ਨੂੰ ਦਿਓ ਔਰ ਸਮਾਜ ਨੂੰ ਕੁਝ ਦਿਓ ਔਰ ਅੱਛੇ ਨਾਗਰਿਕ ਬਣੋ। ਔਰ ਟੀਚਰ ਲਈ ਵੀ ਮੇਰਾ ਇਹੀ ਕਹਿਣਾ ਹੈ ਕਿ ਉਸ ਦੇ ਵਿੱਚ ਜੋ ਆਪਣੇ ਸਬਜੈਕਟ ਲਈ ਪਰਪੱਕਤਾ ਹੋਵੇ, ਉਸਨੂੰ ਆਪਣੇ ਸਬਜੈਕਟ ਦਾ ਪੂਰਾ ਹੋਲਡ ਹੋਵੇ ਔਰ ਉਸਨੂੰ ਇਹ ਪਤਾ ਹੋਵੇ ਕਿ ਮੈਂ ਉਹ ਚੀਜ਼ ਆਪਣੇ ਬੱਚਿਆਂ ਤੱਕ ਕਿਸ ਤਰ੍ਹਾਂ ਲੈ ਕੇ ਜਾਣੀ ਹੈ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਜਿਉਣ ਦੇ ਢੰਗ, ਉਹਨਾਂ ਨੂੰ ਮੋਰਲ ਵੈਲਿਊਜ਼ ਦੇਣੀਆਂ, ਕਿਸ ਤਰ੍ਹਾਂ ਉਹਨਾਂ ਨੇ ਸੁਸਾਇਟੀ ਦੇ ਵਿੱਚ ਮੂਵ ਕਰਨਾ ਹੈ ਔਰ ਇੱਕ ਅੱਛੇ ਸਿਵਿਲੀਅਨ, ਇੱਕ ਅੱਛਾ ਨਾਗਰਿਕ ਹੋਣ ਦਾ ਫਰਜ਼ ਉਹਨਾਂ ਨੇ ਅਦਾ ਕਰਨਾ ਹੈ। ਸੋ ਉਹ ਮੈਂ ਚਾਹੁੰਦੀ ਹਾਂ ਕਿ ਮੇਰੇ ਸਾਰੇ ਟੀਚਰ ਅੱਜ ਦੇ ਦਿਨ ਮੇਰੇ ਇਸ ਸੁਨੇਹੇ ਨੂੰ ਧਿਆਨ ਵਿੱਚ ਰੱਖਣ ਔਰ ਪੂਰੀ ਡੈਡੀਕੇਸ਼ਨ ਔਰ ਇਮਾਨਦਾਰੀ ਦੇ ਨਾਲ, ਜਨੂੰਨ ਦੇ ਨਾਲ ਕੰਮ ਕਰਨ, ਤਾਂ ਜੋ ਉਹਨਾਂ ਨੂੰ ਆਪਣੇ ਅਧਿਆਪਕ ਹੋਣ ਤੇ ਮਾਣ ਮਹਿਸੂਸ ਹੋ ਸਕੇ।
ਜੀ, ਮਾਪਿਆਂ ਦੇ ਲਈ ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ?
ਮਾਪਿਆਂ ਲਈ ਮੇਰਾ ਇਹੀ ਸੁਨੇਹਾ ਹੈ ਕਿ ਜਦੋਂ ਬੱਚਾ ਘਰ ਆ ਜਾਂਦਾ ਹੈ ਤਾਂ ਉਸ ਟਾਈਮ ਦੇ ਉੱਤੇ ਉਹਨਾਂ ਨੇ ਬੱਚੇ ਨੂੰ ਜ਼ਰੂਰ, ਪੇਰੈਂਟਸ ਦੀ ਵੀ ਜ਼ਿੰਮੇਵਾਰੀ ਹੈ, ਕਿਉਂਕਿ ਅੱਜ ਕੱਲ੍ਹ ਪੇਰੈਂਟਸ ਕੀ ਹੈ ਕਿ ਟੀਚਰ ਤੇ ਸਾਰੀ ਜ਼ਿੰਮੇਵਾਰੀ ਹੈ ਕਿ ਟੀਚਰ ਹੀ ਪੜ੍ਹਾ ਕੇ ਭੇਜੇ, ਟੀਚਰ ਹੀ ਸਾਰਾ ਕੁਝ ਕੰਮ ਕਰਵਾਏ।
ਜੀ।
ਤਾਂ ਪੇਰੈਂਟਸ ਦੀ ਵੀ, ਦੇਖੋ ਬੱਚੇ ਹੈ ਸਾਡੇ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਬੱਚਾ ਘਰ ਆ ਗਿਆ ਉਸ ਨੂੰ ਹੋਮਵਰਕ ਕਰਵਾਉਣ। ਤਾਂ ਆਪਾਂ ਦੇਖਦੇ ਹਾਂ ਕਿ ਜਦੋਂ ਸਾਡੇ ਬੱਚੇ ਨੂੰ ਅਸੀਂ ਕੰਮ ਕਰਵਾਉਂਦੇ ਸੀ ਤਾਂ ਚਾਹੇ ਘੰਟਾ ਸਾਨੂੰ ਕੰਮ ਕਰਵਾਉਣਾ ਪੈਂਦਾ ਸੀ ਤਾਂ ਅਸੀਂ ਪੇਸ਼ੈਂਸ ਲੂਜ਼ ਕਰ ਜਾਂਦੇ ਸੀ, ਤਾਂ ਓਨਾ ਕੁ ਦੇਰ ਵੀ ਸਾਨੂੰ ਆਪਣੇ ਬੱਚੇ ਨੂੰ ਦੇਣਾ ਬੜਾ ਔਖਾ ਲੱਗਦਾ ਹੁੰਦਾ ਸੀ।
ਜੀ।
ਪਰ ਜੇ ਆਪਾਂ ਸੋਚੀਏ ਇੱਕ ਟੀਚਰ ਛੇ ਘੰਟੇ ਬੱਚੇ ਦੇ ਉੱਤੇ ਲਗਾਉਂਦਾ ਹੈ ਔਰ ਉਹ ਉਸਦੀ ਪੇਸ਼ੈਂਸ ਲੈਵਲ ਆਪਾਂ ਸੋਚ ਸਕਦੇ ਹਾਂ ਕਿ ਉਹ ਕਿੰਨੀ ਪੇਸ਼ੈਂਸ ਨਾਲ ਸਾਡੇ ਬੱਚੇ ਨੂੰ ਪੜ੍ਹਾ ਰਿਹਾ, ਸਭ ਕੰਮ ਵੀ ਕਰਵਾ ਰਿਹਾ, ਤਾਂ ਫਿਰ ਉਸ ਟੀਚਰ ਨੇ ਜੇਕਰ ਬੱਚੇ ਨੂੰ ਕਦੇ ਉਸਦੀ ਭਲਾਈ ਲਈ ਹੀ, ਤੁਹਾਡੇ ਤੁਹਾਡੇ ਲਈ ਦੀ ਭਲਾਈ ਲਈ, ਤੁਹਾਡੀ ਭਲਾਈ ਲਈ ਉਹ ਜੇ ਕੁਛ ਬੱਚੇ ਨੂੰ ਕਹਿ ਵੀ ਦਿੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਉਸਦੇ ਵਿੱਚ ਹਰਜ਼ ਹੈ, ਕਿਉਂਕਿ ਟੀਚਰ ਬੱਚੇ ਦੀ ਭਲਾਈ ਲਈ ਹੀ ਕਰ ਰਿਹਾ, ਜੋ ਵੀ ਕਰ ਰਿਹਾ ਉਸਦੇ ਫਿਊਚਰ ਨੂੰ ਦੇਖ ਕੇ, ਉਸਦੀ ਕਿ ਉਸਦੀ ਲਾਈਫ ਬਣੇ, ਉਹ ਕੁਛ ਅੱਛਾ ਆਫੀਸਰ ਬਣੇ ਜਾਂ ਅੱਛਾ ਕਿਸੇ ਅਹੁਦੇ ਤੇ ਪਹੁੰਚੇ, ਇਸ ਲਈ ਕਰ ਰਿਹਾ ਹੁੰਦਾ ਹੈ।
ਹਮ ਜੀ।
ਤਾਂ ਸੋ ਪੇਰੈਂਟਸ ਨੂੰ ਵੀ ਟੀਚਰਸ ਦਾ ਜੋ ਮਾਣ ਸਤਿਕਾਰ ਹੈ ਉਹ ਜ਼ਰੂਰ ਕਰਨਾ ਪੈਂਦਾ ਹੈ।
ਤਾਂ ਬਹੁਤ ਵਧੀਆ ਲੱਗਿਆ ਮੈਮ ਤੁਹਾਡੇ ਨਾਲ ਗੱਲ ਕਰਕੇ, ਬਹੁਤ ਸੋਹਣਾ ਤੁਸੀਂ ਵਿਚਾਰ ਜਿਹੜੇ ਹੈਗੇ ਆ ਦਿੱਤੇ। ਤਾਂ ਉਮੀਦ ਕਰਦੇ ਹਾਂ ਕਿ ਇਸੇ ਹੀ ਤਰੀਕੇ ਦੇ ਨਾਲ ਜਿਹੜੇ ਵਿਦਿਆਰਥੀ ਵਰਗ ਹੈ, ਉਹ ਤੁਹਾਡੇ ਤੋਂ ਅੱਗੇ ਵੀ ਸਿੱਖਿਆ ਲੈਂਦੇ ਰਹਿਣਗੇ। ਸ਼ੁਕਰੀਆ ਜੀ।
Thank you.